ਲੈ ਵੀ ਕਾਕੇ ਦਾ welcome ਹੈ।
ਮੈਂ ਕਿਹਾ ਕਹਿੰਦੀ ਭੈਣ ਕਹਿੰਦੀ ਵੀ ਆਜੋ ਤੁਸੀਂ ਵੀ ਆਏ।
ਜਦੋਂ ਭੂਆ Rakhdi ਬੰਨ੍ਹਦੇ ਸੀ, ਯਾਦ ਏ? ਮੈਨੂੰ 20 ਰੁਪਏ ਮਿਲਦੇ ਹੁੰਦੇ ਸੀ। ਇਹਨਾਂ ਨੂੰ ਪੈਸੇ ਜ਼ਿਆਦਾ, ਨਾਲੇ ਸੂਟ।
ਉਹ ਸਾਹਮਣੇ ਨੰਨੂ ਦੇ ਨਾਨਕਿਆਂ ਦਾ ਘਰ ਹੈ। ਕਿੰਨੇ ਸੋਹਣੇ।
ਪਹਿਲਾਂ ਕੀ ਕਿਹਾ ਸੀ?
ਨੰਨੂ ਦੇ ਨਾਨਕਿਆਂ ਦਾ ਘਰ ਹੈ।
ਪਹਿਲਾਂ ਕੁਝ ਹੋਰ ਕਿਹਾ ਸੀ।
ਨਹੀਂ, ਨਹੀਂ, ਮੈਂ ਅੱਧੀ ਕਿਹਾ ਯਾਰ।
ਤੁਸੀਂ ਕੁਝ ਹੋਰ ਮੈਨੂੰ ਸ਼ਾਇਦ ਸੁਣਿਆ।
ਨਾ, ਤੈਨੂੰ ਫਿਰ ਸੁਣਿਆ ਨਹੀਂ ਫਿਰ। ਲਓ ਜੀ, ਲਓ, ਲਓ ਜੀ। ਰੇਸਾਂ ਦੇ ਦਿਓ, ਤਾਂ ਹੀ ਪਤਾ ਲੱਗੇ ਗਾ ਆ ਗਏ ਚੁੱਕੇ ਨੇ।
ਹੋਰਨ ਵਜਾਓ, ਹੋਰਨ।
ਹੋਰ ਨਹੀਂ ਨਹੀਂ।
ਫੇਰ ਫੁੱਫੜ ਨੇ ਹੋਰਨ ਨਹੀਂ ਪਾਇਆ, ਨਹੀਂ ਤੈਨੂੰ ਪਤਾ ਲੱਗ ਜਾਣਾ।
ਫੁੱਫੜ ਨੇ, ਜਵਾਈ ਨੇ।
ਜਵਾਈ ਨੇ।
ਆਹੋ।
ਤਾਂ ਹੀ ਅਗਲੇ ਬਾਹਰ ਆਂਦੇ ਨੇ।
ਚੱਲ।
ਖੋਲੋ।
ਲੈ ਵੀ, ਬੈਲਟਾਂ ਸ਼ੈਲਟਾਂ ਲਾ ਦਈਏ ਭਾਈ। ਆ ਗਏ ਆ।
ਯਾਰ, ਤੁਸੀਂ ਪਹਿਲਾਂ ਹੀ ਬੰਦ ਕਰਨਾ ਸੀ ਇਹਨੂੰ।
ਨੰਨੂ। ਕਿਹਨੂੰ?
ਏਸੀ ਨੂੰ।
ਹੁਣ ਕਰ ਦਿੰਦੇ ਆ।
ਉਹ ਅੱਗੇ ਕੁੜੀ ਖੜੀ, ਜਾ ਕੇ ਵੇਖ ਲਓ।
ਫੋਨ ਕਰਦੇ ਇਹਨਾਂ ਨੂੰ।
ਉਹਨਾਂ ਨੇ ਬੁਲਾ। ਓਹੋ।
ਉਹ ਆ ਗਿਆ, ਓਏ ਹਾਂ, ਓਏ ਮਾਮਾ, ਓਏ ਹਾਂ। ਕਾਕੇ ਦਾ।
ਓਏ ਹੋਏ।
ਨੰਨੂ ਦਾ।
ਓਏ ਹੋਏ।
ਕੀ ਹੋ ਪੁੱਤ? ਉਰੇ ਆ। ਉਹ ਮੇਰਾ
ਨੰਨੂ ਨੂੰ ਬੁਲਾਉਂਦੇ ਆ, ਨੰਨੂ ਨੂੰ ਪਿਆਰ ਕਰਨੇ ਆ ਭਾਈ।
ਬ੍ਰੇਕ ਲੱਗੀ 2 ਮਿੰਟ ਕਿਉਂ?
ਉਰੇ ਪੁੱਤ, ਉਰੇ ਆ। ਉਰੇ ਆ।
ਉਂਝ ਤੇ ਮਿਲ ਲਈਏ ਪਰ Vlog ਜਦੋਂ ਬਣੇਗਾ, ਉਹ ਬਣੇਗਾ।
Vlog ਤੇ ਬਣ ਹੀ ਰਿਹਾ ਹੈ।
ਲਓ ਜੀ, ਲਓ।
ਖੜ ਜਾਓ, ਉਹਨਾਂ ਨੂੰ ਵੀ ਆ ਜਾਵਣ। ਇਹ ਕੁੜੀਆਂ ਸਾਹਮਣੇ ਵਾਲੀਆਂ ਲੇਟ ਹੀ ਹੋ ਗਈਆਂ ਨੇ।
ਸਤਿ ਸ੍ਰੀ ਅਕਾਲ।
ਆ ਜਾਓ ਭੱਜ ਕੇ।
ਆ ਜਾਓ ਇੱਧਰ ਸਾਹਮਣੇ।
ਛੇਤੀ ਆਓ।
ਆ ਕਮੀਜ਼ ਸਹੀ ਕਰੀ।
ਉਹ ਵੀ ਲੇਟ ਹੋ ਗਈਆਂ ਨੇ।
ਇੱਥੇ ਖੜ, ਇੱਧਰ ਪਾਸੇ। ਇਹ ਤੇਰੇ ਫੁੱਲ ਸੁੱਟਣੇ ਨੇ ਸੀ। ਇਹ ਹਾਂ।
ਆ ਜਾਓ, ਆ ਜਾਓ, ਆ ਜਾਓ।
ਤੁਸੀਂ ਸੁੱਟ ਦੋ ਉੱਤੇ, ਸੁੱਟ ਦੋ ਫੁੱਲ, ਸੁੱਟ ਦੋ।
ਕੋਈ ਨਹੀਂ। ਚੱਲ ਕੋਈ ਨਹੀਂ।
ਚੱਲ, ਚੱਲ।
ਵਾਹ ਜੀ ਵਾਹ, ਤਾੜੀਆਂ।
ਆ ਉਹਨਾਂ ਨੂੰ ਬੁਲਾਈ ਉਹਨਾਂ ਨੂੰ। ਆ ਵੀਰ ਕੱਲੀ ਮੜ ਜਾ ਭੈਣ ਕੇ ਨੂੰ।
ਆ ਜਾਓ ਚਾਚੂ।
ਆ ਜਾਓ।
ਆ ਜਾਓ ਪੁੱਤ, ਤੇਲ ਚਵਾ।
ਸਹਿਜ ਕਿੱਥੇ? ਸਹਿਜ।
ਚਲੋ, ਸਤਿ ਸ਼੍ਰੀ ਅਕਾਲ ਜੀ।
ਆ ਜਾਓ ਪੁੱਤ।
ਚਲੋ ਜੀ।
ਆ ਜਾਓ।
ਸ਼ਗਨ ਸ਼ਗਨ ਰੱਖੋ ਕੁੜੀ ਦਾ ਭਾਈ।
ਕੋਈ ਸ਼ਗਨ ਤੇ ਦਿਓ ਯਾਰ।
ਸ਼ਗਨ ਰੱਖੋ।
ਉਹ ਯਾਰ, ਸ਼ਗਨ ਤੇ ਦੇ ਸੱਚ।
ਸਹਿਜ ਨੂੰ ਸ਼ਗਨ ਦਿਓ।
ਖੁੱਲੇ ਪੈਸੇ ਨਹੀਂ ਆਂਦੇ ਹੈਗੇ? ਫੜੋ ਫਿਰ ਕਾਕਾ, ਫੜੋ ਨਾ ਇੱਕ ਜਣਾ।
ਫੜਿਓ ਮਾੜਾ ਜਿਹਾ ਕਾਕੇ ਨੂੰ। ਲੱਡੂ ਵੰਡ ਦੋ।
ਪਰਸ ਦਿਓ ਮੇਰਾ।
ਦੇ ਦੇ।
ਦੇ ਦੇ ਦੇ, ਹੋਰ ਦੇ ਦੇ।
ਖੁੱਲੇ ਹੀ ਹੈ, ਖੁੱਲੇ ਹੀ ਹੈ।
ਦੇ ਦੇ ਚਾਚੇ ਫੜੋ ਸੀ। ਦੇ ਦੇ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਵਧਾਈਆਂ।
ਆ ਠੰਡਾ ਠੰਡਾ ਪੀ ਲਓ।
ਆ ਜਾਓ ਆ ਜਾਓ, ਆ ਜਾਓ। ਠੰਡੇ ਮੰਗਾਏ ਨੇ, ਪੀਓ ਅੜੀਏ, ਕੁਛ ਨਹੀਂ ਹੁੰਦਾ। ਆ ਜਾ ਭੈਣ। ਉਹ ਵੀ ਆਉਂਦੇ ਨੇ, ਆ ਜਾਣਾ ਉਹਨਾਂ ਨੇ।
ਓਏ ਡੈਡੀ।
ਕੀ ਬੇਟਾ, ਲੈਨੇ ਆ, ਰੁਕ ਜਾ ਰੁਕ ਜਾ। ਉਹ ਕੱਢਦੇ ਆ ਸਾਰਾ, ਕੱਢਦੇ ਆ ਕੱਢਦੇ ਆ। ਤੂੰ ਚੱਲ ਤੇ ਸਹੀ, ਪਹਿਲਾਂ ਮਿਲ ਤੇ ਲੈ ਸਾਰਿਆਂ ਨੂੰ। ਉਹ ਵੇ ਸਹਿਜ ਵੇ। ਸਤਿ ਸ਼੍ਰੀ ਅਕਾਲ ਡੈਡੀ।
ਜੀ।
ਚਲੋ।
ਉਹਨਾਂ ਨੂੰ ਵੀ ਲਿਆਉਣਾ ਸੀ।
ਸਹਿਜ।
ਕੀ ਹੋ ਗਿਆ? ਆ ਜਾਣਾ ਸੀ।
ਹੋਰ ਦੇ।
ਘਰ ਲੈ ਆਈ, ਉਹ ਘਰੋਂ ਦੇਣੀ, ਠੰਡੇ ਪੀ ਲੈਣ ਫਿਰ।
ਆਜੋ ਆਜੋ।
ਆ ਜਾਓ ਆ ਜਾਓ ਹੁਣ।
ਨਾ ਨਾ, ਕੋਈ ਗੱਲ ਨਹੀਂ।
ਆਜੋ ਆਜੋ ਆਜੋ, ਕੋਈ ਗੱਲ।
<laughs>
ਦਾਦੇ ਨੰਨੂ ਕਾਕਾ ਏ, ਨੰਨੂ ਸਾਡਾ ਨੰਨੂ।
ਚਲੋ ਇੱਧਰ ਹੀ ਆਓ ਜੋ ਫਿਰ ਹਨਾ।
ਲੈ ਵੀ ਕਾਕੇ ਦਾ welcome ਹੈ। ਕੀ ਤੇ ਆਏ ਨੇ, ਲਿਆ ਦੇਣਗੇ, ਲਿਆ ਕੇ ਦੇਗਾ ਮਾਮੂ।
ਗਿਫਟ ਇੱਧਰ ਰੱਖ ਦੋ।
ਹਾਂ, ਗਿਫਟ ਬਾਅਦ ਚ ਦੇਵਾਂਗੇ।
ਇਹ ਅਬ ਵੇਖੀ ਸਹਿਜ।
ਨੰਨੇ, ਆ ਜਾ, ਤੇਰੇ ਵੀ ਬੰਨਣੀ ਹੈ।
ਨੰਨੂ, ਆ ਜਾ।
ਇੱਥੇ ਬਹਿ ਜਾ ਦੋਵੇਂ ਜਣੀ।
ਲੈ ਬਹਿ ਪਹਿਲਾਂ। ਪਹਿਲਾਂ ਆਪਣੀ ਸਹਿਜ ਬੰਨੇਗੀ।
ਸਹਿਜ ਬੰਨੇਗੀ। ਓਏ।
ਓਏ, ਇੱਕ ਡੱਬਾ ਖੋਲ ਲੈਂਦੀ।
ਕੋਈ ਨਹੀਂ।
ਖੋਲ ਲੋ।
ਖੋਲ ਦੀ।
ਚੱਲ ਕੋਈ ਨਹੀਂ, ਬੰਨ ਲੈ।
ਨਹੀਂ, ਖੋਲ ਲੋ, ਖੋਲ ਲੋ, ਕੋਈ ਗੱਲ ਨਹੀਂ। ਅਰੇ ਖੋਲ ਲੋ, ਮੋਹਰੇ ਰੱਖ ਲਓ ਨਾ, Rakhdi ਬੰਨ੍ਹ ਲਿਓ।
ਰੱਖ ਦੇ ਅੱਗੇ।
ਉਦਾਂ ਰੱਖ ਲੋ।
ਮੇਰੀ ਗੱਲ ਸੁਣ, Rakhdi ਤੇ ਬੰਨਣੀ ਤੇ ਖੋਲਣਾ ਹੀ ਹੈ। ਲਵਲੀ ਤੇ ਬੰਨਣੀ Rakhdi.
ਚੱਲ।
ਕਾਹਲਾ ਪੈਂਦਾ ਪਿਆ।
ਆਇਓ।
ਇਹ ਰੱਖ ਲਓ।
ਹਾਂ।
ਗਰਮੀ ਤੇ ਨਹੀਂ ਲੱਗਦੀ ਪਈ?
ਯਾਰ, ਇਹ ਚ ਵੀ ਤੇ ਨਹੀਂ ਲੱਡੂ।
ਲੱਡੂ ਵਾਲਾ।
ਹੈਂ?
ਨਹੀਂ, ਨਹੀਂ, ਠੀਕ ਹੈ।
ਇਹ ਕੀ ਹੈ?
ਬਰਫੀ ਹੈ।
ਹਾਂ, ਇਹ ਰੱਖ ਮੋਹਰੇ।
ਚੱਲ ਨਾ ਪੁੱਤ, ਤੂੰ ਹੱਥ ਸਾਰੇ ਖਰਾਬ ਕਰ ਲਏ ਨੇ ਮੇਰੇ ਬੱਚੇ। ਵਾਓ, ਨੰਨੂ ਦੀ Rakhdi.
ਚਲਾ ਪਹਿਲਾਂ ਲਵਲੀ।
ਚੱਲ ਆ ਜਾਓ।
ਸਹਿਜ, ਉਹ ਬੰਨ ਦੇ ਕੁੜੋ ਉਹਦੇ।
ਚੱਲ ਲੈ ਲੈ ਲੈ।
ਕਾਕੇ ਦੇ ਬੰਨ ਦੇ, ਕਾਕੇ ਦੇ ਬੰਨ ਦੇ।
ਉਹ ਤੇ ਪਹਿਲਾਂ
ਕਾਕੇ ਦੇ ਬਣਾ ਦੇ।
ਪੁੱਤ ਆ ਜਾ, ਦੀਦੀ ਪਹਿਲਾਂ ਨੂੰ ਲੈ, ਕਾਕੇ ਦੇ
ਪਰੀ ਕਰ ਦੇ।
ਪਹਿਲਾਂ ਕਾਕੇ ਦੇ ਬੰਨ।
ਬੰਨ ਦੇ, ਬੰਨ ਦੇ।
ਐਵੇਂ ਉੱਤੋਂ।
ਆ ਸਹਿਜ ਨਾ ਪੁੱਤ।
ਬੰਨ ਦੇ, ਬੰਨ ਦੇ ਉੱਤੋਂ।
ਬੰਨ ਦੇ, ਉੱਪਰੋਂ ਹੀ ਬੰਨ ਦੇ, ਤੂੰ ਹੀ ਬੰਨ ਦੇ, ਚੱਲ ਫੜ ਕੇ।
ਬਾਈ ਦੀ ਬੰਨ ਦੇ, ਕੋਈ ਨਹੀਂ।
ਬੰਨ ਦੇ ਹੱਥ ਜਿਵੇਂ ਬੰਨ ਦੇ।
ਸਹਿਜ, ਹੱਥ ਲਾ, ਹੱਥ ਲਾ, ਹੱਥ ਲਾ, ਹੱਥ ਲਾ।
ਚੱਲ ਜੀ, ਲਾ ਜਾ, ਹੱਥ।
ਮਾੜਾ ਜਿਹਾ ਹੱਥ ਫੜੀ ਉਹਦਾ।
ਹੱਥ ਲਾਈਂ ਕਾਕੇ, ਇੱਥੇ ਇੱਥੇ ਨੂੰ ਹੱਥ ਲਾ ਪਹਿਲਾਂ। ਚੱਲ ਬਸ, ਹਲਕਾ ਜਿਹਾ ਬੰਨ ਦੇ ਬਸ।
ਚੱਲ ਜੀ।
ਕਰ ਦੇ, ਤੂੰ ਵੀ ਕਰ ਦੇ ਸਹਿਜ, ਹੱਥ ਲਾ।
ਚੱਲ, ਉਹਦੇ ਵੀ ਬੰਨ ਦੋ, ਦੀਦੀ ਦੇ ਵੀ। ਬੰਨ ਦੋ।
ਦੀਦੀ ਦੇ ਬੰਨੀ ਆ। ਇੱਥੇ ਨੰਨੂ ਦੇ ਬੰਨ੍ਹਦੀ, ਆ ਜਾ।
ਦੀਦੀ ਦੇ ਵੀ ਬੰਨ। ਹਲਾ ਹੱਥ ਲਾ। ਚੱਲ ਜੀ।
ਬੰਨ, ਹੱਥ ਲਾ ਕੇ।
ਹੱਥ ਰੱਖ ਪੁੱਤ, ਹੱਥ ਰੱਖ। ਹਾਂ, ਮੇਰਾ ਕਾਕਾ ਹੋਵੇ, ਹੱਥ ਰੱਖੇ ਹੋਏ। ਹੱਥ ਰੱਖ ਪਹਿਲਾਂ। ਚੱਲ।
ਚੱਲ।
ਚੱਲ ਹੁਣ ਖਵਾ ਵੀ ਤੇ ਦੇ ਮਾੜਾ ਜਿਹਾ ਦੀਦੀ ਨੂੰ।
ਕਿੱਥੇ ਦੇ ਦੇ?
ਉਹਨੂੰ ਵੀਰੇ ਦੇ ਮੂੰਹ ਲਾ।
ਦੀਦੀ ਨੂੰ, ਨਾਲੇ ਵੀਰੇ ਨੂੰ।
ਦੀਦੀ ਨੂੰ, ਹਾਂ, ਪਹਿਲਾਂ।
ਲੈ ਖਾ ਪੁੱਤ। ਇਹ ਕਾਕਾ ਦੇ ਮੂੰਹ ਮਿੱਠਾ ਕਰ ਦੇ।
ਕਾਕੇ ਦਾ।
ਬਾ ਉਹਦੀ ਮਾੜਾ ਜਿਹਾ ਲਾ ਦੇ।
ਬਸ।
ਨਹੀਂ, ਲਵਾ ਦੇ ਨਾ ਮੈਂ ਏਦਾਂ ਹੀ।
ਚੱਲ।
ਚੱਲ।
ਤਾੜੀ, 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 ਤਾੜੀ।
ਓਏ।
ਲਿਆ ਹੁਣ ਗਿਫਟ ਦੋ ਇਹਨੂੰ।
ਚੱਲ ਹੁਣ ਤੇਰੀ ਵਾਰੀ। ਹੈਂ? ਹਾਂ। ਸੱਚ।
ਪਹਿਲਾਂ ਗਿਫਟ ਦੇ ਦਈਏ ਨਾ।
ਕਾਕੇ ਨੂੰ ਗਿਫਟ ਦਈਏ ਪਹਿਲਾਂ ਨਾ।
ਸਹਿਜ ਨੂੰ।
ਓਹੋ ਪੁੱਤ।
ਕੁੰਡੇ।
ਉਹ ਤਾਂ ਡੱਬੇ ਦੇ ਵਿੱਚ ਹੀ ਵੜਨ
ਜਾਂਦੀ ਹੈ ਪੁੱਤ।
ਐ ਲੈ ਨੰਨੂ, ਨੰਨੂ, ਦੇ ਸਾਰੇ।
ਉਹਨੂੰ ਆਪਣੀ ਖਾਣ ਦੀ ਪੈ ਗਈ।
ਇਹ ਇੱਕ ਨੰਨੂ ਦੇਗੀ ਉਹਨੂੰ, ਇੱਕ ਇਹ ਦੇ ਦੇਗਾ।
ਹਾਂ, ਚੱਲ ਇੱਕ ਇਹ ਨੰਨੂ ਦੇਗੀ ਦੋਨੋਂ ਤੇ ਉਹ ਸਹਿਜ ਦੇ ਦੇਗਾ।
ਦੋ ਗਿਫਟ ਦੇਣ ਲੱਗੀ ਹੈ। ਵਾਓ, ਨੰਨੂ ਦੋ ਲੈ ਕੇ ਆਈ, ਵਾਓ।
ਆ ਲੈ ਫੜ।
ਓਏ ਦੋਦੀ ਵੇ।
ਵਾਹ, ਲੈ ਲਿਆ ਚੀਜ਼ਾਂ ਭੂਆ ਦੇ।
ਕਾਕੇ ਦੇ ਗਿਫਟ। ਤਾੜੀ ਮਾਰ, ਤੂੰ ਵੀ ਤਾੜੀ ਮਾਰ ਦੇ। ਉਹ ਰੱਖ ਦੇ ਪਹਿਲਾਂ ਥੱਲੇ।
ਲੈਂਦੀ ਪਈ।
ਓ ਹਾਏ ਹਾਏ, ਦੋ ਪੀਸ ਚੁੱਕ ਲਏ। ਰੱਖ ਦੋ ਚੱਲ।
ਇੱਕ ਖਾ ਲੈ ਪੁੱਤ ਪਹਿਲਾਂ।
ਲੈ, ਇਹ ਖੋਲ ਦੇ।
ਚਲੋ ਨਾ।
ਆਰੇ ਲੱਗੀ ਰਹੇਗੀ।
ਖਿਡੌਣੇ ਨੇ।
ਹਾਂ।
ਚੱਲ।
ਇੱਕ ਖੋਲ ਜਿਹੜਾ ਮਰਜ਼ੀ।
ਚਲਾ ਲਵਲੀ, ਆ ਜਾ, ਤੇਰੀ ਵਾਰੀ।
ਉਹ ਬਾਜੀ।
ਨਹੀਂ, ਉੱਥੇ ਚੱਲ, ਦਾਦੂ ਕੋਲ ਉੱਥੇ ਚੱਲ, ਨਾਨੂ ਤੇ ਨਾਨੂ ਕੋਲ ਚੱਲ ਪੁੱਤ।
ਇੱਥੇ ਮੇਰੇ ਬਰਤਨ ਪਏ ਨੇ।
ਤੇਰੇ ਬਰਤਨ ਨੇ।
ਕੀ ਬਣਾ ਕੇ ਦੇਂਗੇ ਅੱਜ?
ਵਾਓ।
ਗੁੱਡਾ।
ਵਾਓ।
ਕਾਕਾ, ਤੈਨੂੰ ਵੀ ਲਿਆ ਕੇ ਦਿੱਤਾ ਕਾਕਾ।
ਓਏ ਕਾਕਾ।
ਕਾਕਾ ਖਵਾ ਦੋ।
ਅੱਗੇ
ਤੂੰ ਵੀ ਕਢਾਈ ਹੁਣ ਹੈ।
ਮਾਮੀ ਕੋਲ ਅੱਗੇ ਜਾਈਂ।
ਚਲਾਇਓ ਫਿਰ ਇੱਥੇ।
ਮਾਮੀ ਕੋਲ ਬਹਿ ਜਾ ਜਾ ਕੇ।
ਆ ਜਾ ਪੁੱਤ, ਇੱਥੇ ਆ। ਨੰਨੇ, ਤੂੰ ਇੱਥੇ ਆ।
ਉਹ ਵੇਖੀ ਸੱਚੀ।
ਕੋਈ ਉਹ ਨਹੀਂ ਆਈ ਹੈਗੀ, ਭੂਆ ਨਹੀਂ ਆਈ ਕੋਈ। ਮਨਦੀਪ, ਆ ਜਾ ਤੂੰ ਵੀ ਇੱਧਰ।
ਅਧਿਰਾਜ ਸਿੰਘ।
ਕੋਈ ਨਹੀਂ ਆਈ।
ਆਈ ਨਹੀਂ।
ਨੰਨੇ, ਇੱਥੇ ਆ। ਦੂਸਰਾ ਤੂੰ ਖੋਲ ਦੇ। ਹਾਂ, ਉਹ ਤੇ
ਬੰਨ ਗਈਆਂ ਨੇ ਉਧਰ?
ਪਤਾ ਨਹੀਂ ਮੈਨੂੰ।
ਬੰਨ ਗਈ ਹੋਣੀਆਂ ਨੇ, ਆ ਗਈ ਹੋਣੀਆਂ।
ਸੋਹਣਾ ਅਧਿਰਾਜ।
ਆ ਕੇ ਬੰਨ ਗਈ ਹੋਣੀ।
ਲੰਘ ਗਈ ਹੋਣੀਆਂ ਨੇ ਆ।
ਅਧਿਰਾਜ ਸਿੰਘ।
ਆਣ ਦੇ।
ਸਹਿਜ, ਉੱਥੇ ਹੋ ਮਾੜਾ ਜਿਹਾ, ਮੈਂ ਇੱਥੇ ਹੋਵਾਂ।
ਜਾਣ ਦੇ ਤੂੰ, ਕੋਈ ਗੱਲ ਨਹੀਂ।
ਅਧਿਰਾਜ ਸਿੰਘ, ਓ ਓਏ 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 ਓਏ।
ਆਦੀ ਆਦੀ।
ਕੋ ਕੋ ਲੈ ਜਾ ਗੰਨੇ।
ਨੰਨੀ, ਉਹਨੂੰ ਦੇ ਨਾ, ਖੋਲਣ ਦੇ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਨੰਨਾ ਖੋਲ ਲੈਂਦਾ।
ਲੈ ਲੈ। ਵਾਓ ਵਾਓ, ਸਹਿਜ ਦੇ ਗਿਫਟ।
ਇਹ 'ਚੋਂ ਆਵਾਜ਼ਾਂ ਆਉਂਦੀਆਂ ਨੇ ਬਿੱਲੀ ਦੀਆਂ।
ਕਾਕੇ ਦਾ ਵੀ gift। ਓਏ।
ਉਹ ਹੱਸਦਾ ਪਿਆ ਹੈ ਉਹ ਗੁੱਡਾ।
ਕਾਕਾ ਹੱਸ ਰਿਹਾ।
ਅੱਛਾ, ਗੁੱਡਾ।
ਕਾਕੇ ਤੋਂ ਆ ਜਾਂਦੀ।
ਇਹ 'ਚੋਂ ਵੀ ਆਂਦੀ, ਫੋਨ ਚੋਂ।
ਤੇ ਤੂੰ ਹੀ ਲੈ ਲੈ ਪੁੱਤ, ਫਿਰ ਕੀ ਹੈ?
ਲੈ ਲਵਾਂਗੀ, ਇੱਧਰ ਵੀ ਬੰਦ ਇਹ ਧਾਗਾ ਬੰਨ।
ਤੂੰ ਲੈ ਲੈ ਪੁੱਤ।
ਮੈਂ ਤੈਨੂੰ ਕਿਹਾ ਸੀ ਇਹਨੇ ਉੱਥੇ ਸ਼ੇਡ ਪਾਣੀ।
ਕਾਦੀ?
ਵੀ ਉਹਨੂੰ ਲੈ ਕੇ ਦਿੱਤੇ।
ਲੈ ਲਵੇ, ਕੋਈ ਨਹੀਂ। ਚੱਲ ਤੈਨੂੰ ਕਾਕੇ ਨੂੰ ਮੈਂ ਲੈ ਦਿੰਦਾ।
ਤੇਰੇ ਹੀ ਨੇ, ਤੂੰ।
ਨੰਨੂ ਨੂੰ ਮੈਂ ਲੈ ਕੇ ਦਿੰਦਾ, ਕੋਈ ਗੱਲ ਨਹੀਂ।
ਤੂੰ ਲੈ ਜੀ।
ਹਾਂ, ਤੂੰ ਲੈ, ਤੈਨੂੰ ਉਹਨਾਂ ਨੇ ਲੈ ਕੇ ਦੇਣੇ ਨੇ ਨਾ। ਲੈ ਡੈਡੀ, ਤੁਹਾਡੇ ਵੀ ਬੰਦ ਆ।
ਚੱਲ ਕੋਈ ਨਹੀਂ ਪੁੱਤ।
ਬੰਨ ਲਓ।
ਲਿਆਓ, ਮੈਂ ਫੜ ਲੈਂਦੀ ਕਾਕੇ।
ਲੈ ਮਨਦੀਪ, ਤੇਰੇ ਪਾ ਦਾਂ ਪਹਿਲਾਂ।
ਓਏ ਹੋਏ ਓਏ ਹੋਏ, ਮੇਰਾ ਸੋਹਣਾ।
ਵਾਹ ਜੀ ਵਾਹ, ਇਹ ਬੜੀ ਵਧੀਆ ਚੀਜ਼ ਹੈ ਮਨਪ੍ਰੀਤ।
ਇੱਧਰ ਨਾ ਐ ਹੱਥ ਖਾਲੀ ਹੈ ਨਾ ਇੱਧਰ।
ਕੋਈ ਗੱਲ ਨਹੀਂ, ਬਾਅਦ ਬੰਨ ਕੇ
ਕੋਈ ਚੱਕਰ ਨਹੀਂ, ਬਾਅਦ ਚ।
ਓ ਓ ਓ, ਓਏ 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 ਓਏ, ਕੋ ਇਹ ਬਾਹਰੋਂ ਗਰਮੀ ਲੱਗਦੀ ਹੈ ਇੱਥੇ।
ਹਾਂ।
ਲਿਆਓ ਮੈਂ।
ਉਹ ਗਰਮੀ ਲੱਗਦੀ ਹੈ।
ਨਿਆਣੀ ਕਰ। ਮੈਂ ਕਿਹਾ ਸੀ ਉਹ ਵੀ ਪੱਖਾ ਇੱਧਰ ਲਾ ਲਓ।
ਮੈਂ ਜਾਵਾਂ ਫਿਰ, ਭੱਜਾਂ?
ਜੋ।
ਜਾ ਜਾ।
ਮੈਨੂੰ ਤਾਂ ਦੇ ਦੋ ਬਸ।
ਆਣਾ ਤੇ ਘਰ ਹੀ ਪੈਣਾ।
ਇਹ ਵੀ ਇਹੀ ਗੱਲ ਹੈ।
Rakhdi ਬਣਾ ਕੇ ਕਹਿੰਦੇ ਭੱਜ ਜਾ।
ਪਿੱਛੇ ਆ ਜਾਣਾ ਅਸੀਂ।
ਵਾਹਿਗੁਰੂ, ਵਾਹਿਗੁਰੂ, ਮੇਰਾ ਸੋਹਣਾ ਰਾਜਾ, ਮੇਰਾ ਸੋਹਣਾ ਰਾਜਾ, ਮੇਰਾ ਸੋਹਣਾ ਰਾਜਾ।
ਆਵੇ ਅੱਜ ਦੀ ਵੀ ਹੋਵੇ।
ਰਾਜਾ ਜੀ ਰਾਜਾ।
ਆਵਾਜ਼ ਕਿੱਥੋਂ ਆਉਂਦੀ ਹੈ?
ਮੇਰਾ ਸੋਹਣਾ ਰਾਜਾ, ਓ ਓ ਓ, ਪਿੱਛੇ ਉੱਪਰ ਤੋਂ ਨਹੀਂ ਆਇਆ।
ਇਹ ਵੀ ਹੋਵੇ ਕੀ?
ਲਾਇਆ ਹੈ।
ਉਹ ਕਾਕੇ ਦਾ ਦੇ ਦੇ, ਦੇ ਦੇ।
ਆਪਣਾ ਵੀ ਲਾਇਆ, ਦੂਜਾ ਵੀ ਲਾਇਆ।
ਡੱਬੇ ਵਾਲਾ, ਡੱਬੇ ਵਾਲਾ ਹੈ ਨਾ।
ਲੈ ਸੈਜੂ।
ਲੈ ਜਾ ਓਏ।
ਸਹਿਜ ਲੈ ਲੈ।
ਆਵਾਜ਼ ਕਿੱਥੋਂ ਨਹੀਂ ਆਉਂਦੀ ਹੈ?
ਸਹਿਜ ਲੈ ਲੈ, ਕਾਕਾ ਲੈ ਲੈ।
ਕਾਕਾ ਲੈ, ਸਵਾ ਦੋ ਕਾਕੇ ਨੂੰ, ਕਾਕੇ ਨੂੰ ਸਵਾ ਦੋ।
ਆਵਾਜ਼ ਕਿੱਥੋਂ ਨਹੀਂ ਆਉਂਦੀ ਹੈ?
ਹੁਣ ਖਾ ਕਾਕੇ ਨੂੰ ਸਵਾ ਦੋ, ਸਵਾ ਦੋ, ਸਵਾ ਦੋ ਕਾਕੇ ਨੂੰ।
ਵਾਹ ਵੇ ਵਾਹ ਵੇ।
ਉਹ ਬਸ।
ਅੱਛਾ, ਐਵੇਂ
ਇਹ ਸਵਾਂਦੀ ਹੈ, ਦੇਖਿਓ।
ਵਾਹ ਵੇ ਵਾਹ ਵੇ ਵਾਹ ਵੇ ਵਾਹ ਵੇ ਵਾਹ ਵੇ ਵਾਹ ਵੇ।
ਮੰਮੀ ਦੇ ਅੰਦਰ ਪਹਿਲੀ ਬੰਨੀ ਫਿਰਦੀ ਪਈ।
ਆਹੋ।
ਇਹ ਉੱਥੋਂ ਲਈ ਸੀ ਮਾਛੀਵਾੜੇ ਉਹ ਪਰਸੋਂ ਮੰਮੀ ਉਹ।
ਓ।
ਚਲੋ ਡੈਡੀ ਨੂੰ।
ਟੋਪੀ ਲਾਤੀ ਹੈ ਤੂੰ।
ਖੁੱਲੀ ਹੈ Rakhdi.
ਓਹੋ, ਕਾਕੇ ਦੀ ਕੈਪ ਲਾਤੀ ਬੱਬੂ, ਕਹਿੰਦੀ ਗਰਮੀ ਲੱਗਦੀ।
ਇਹ ਲੈ ਲਓ ਤੁਸੀਂ।
ਠੀਕ ਹੈ।
ਤੁਸੀਂ ਯਾਰ ਨਾਲ।
ਭਾਈ ਆ ਜਾਓ ਭਾਈ।
ਨਾ ਨਾ, ਕੋਈ ਗੱਲ ਨਹੀਂ।
ਆ ਜਾਓ।
ਔਰ ਵਿਚਾਰਾ ਕੈਮਰਾ
ਸਹਿਜ।
ਕੈਮਰਾਮੈਨ ਆਪਾਂ ਨੂੰ ਲੱਗ ਚਾਹੀਦਾ ਇੱਕ।
ਸਹਿਜ। ਉਂਝ ਤਾਂ ਕਰਨੀ ਹੈ ਫੁੱਫੂ ਫੁੱਫੂ।
ਉਹ ਸੈਲਫੀ ਸਟਿੱਕ ਉਹ ਲੰਬੀ ਜਿਹੀ ਰੱਖੋ।
ਇਹ ਸਹਿਜ।
ਮੈਂ ਕਹਿੰਦੀ ਭੈਣ ਕਹਿੰਦੀ ਵੀ ਆ ਜਾਓ ਤੁਸੀਂ ਵੀ ਆ ਜਾਓ।
ਸਾਈਡ ਹੈ।
ਆਇਓ ਭਾਜੀ।
ਨਹੀਂ ਨਹੀਂ, ਬਸ।
ਮੰਮੀ ਪਤਾ ਨਹੀਂ ਵੀ ਏਦਾਂ ਡੈਡੀ ਭਰਾ ਬਣ ਕੇ ਕਰਦੇ।
ਬਹਿ ਜਾਓ ਭਾਜੀ।
ਕਿਹਾ ਸੀ ਨਾ ਡੈਡੀ ਮੰਮੀ ਨੂੰ।
ਇੱਥੇ ਬਹਿ ਸਨੀ।
ਬੈਠੋ, ਮੈਂ ਆਇਆ ਮਾੜਾ ਸਮਾਨ।
ਹਾਂਜੀ, ਤੇ ਹੁਣ ਨਾਨਕਿਆਂ ਦੇ ਘਰ ਵੀ ਰੌਣਕਾਂ ਲੱਗੀਆਂ ਹੋਈਆਂ, ਕੋਈ ਨਾ ਕੋਈ ਆ ਰਿਹਾ ਨਾ ਕਾਕੇ ਨੂੰ ਵੇਖਣ ਵਾਸਤੇ, ਵਧਾਈਆਂ ਦੇਣ ਵਾਸਤੇ ਕੋਈ ਨਾ ਕੋਈ ਆ ਰਿਹਾ। ਬਿਜ਼ੀ ਹੋਏ ਪਏ ਨੇ। ਤੇ ਹੁਣ ਆਪਾਂ ਚਾਹ ਚੂਹ ਪੀ ਕੇ ਹਟੇ ਆ। ਆਹ ਕੀ ਲੱਗਾ ਯਾਰ ਗੱਡੀ ਤੇ ਫੁੱਲ, ਕੀ ਬਾਤ ਹੈ। ਤੇ ਮੌਸਮ ਥੋੜਾ ਜਿਹਾ ਠੀਕ ਠਾਕ ਹੈ। ਇੱਧਰ ਦੇਖੋ ਬੱਦਲ ਨੇ ਬਈ, ਸੂਰਜ ਜਿਹੜਾ ਉਹ ਲੁਕਿਆ ਹੋਇਆ, ਪਰ ਜ਼ਮੀਨ ਬੜੀ ਗਰਮ ਹੈ, ਧਰਤੀ ਹਲੇ ਗਰਮ ਹੈ। ਨੰਗੇ ਪੈਰੀ ਫੇਰਦਾ ਮੈਂ। ਉੱਦਾਂ ਮੌਸਮ ਸੋਹਣਾ ਹੋਇਆ ਪਿਆ, ਥੋੜੀ ਥੋੜੀ ਹਵਾ ਚੱਲੀ, ਪਰ ਫਿਰ ਵੀ ਗਰਮੀ ਹੈ ਥੋੜੀ ਥੋੜੀ ਨਾ, ਪਰ ਧੁੱਪ ਨਹੀਂ ਹੈਗੀ, ਇੰਨਾ ਸ਼ੁਕਰ ਹੈ, ਧੁੱਪ ਤੋਂ ਬਚਾਅ ਹੈ। ਤੇ ਇੱਧਰ ਵੇਖੋ ਪੰਬੀਰੀ, ਏ ਪੰਬੀਰੀ ਉਰੇ ਆ। ਸਹਿਜ, ਸਹਿਜ, ਸਹਿਜ।
ਇੱਧਰ ਹੁਣ ਮੇਰੇ ਭੂਆ ਕੇ ਆਏ ਹੋਏ ਨੇ। ਇਹ ਸਾਡਾ ਚਿੜੀ ਆ ਗਿਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੁਬਾਰਕਾਂ ਤੁਹਾਨੂੰ ਜੀ।
ਤੈਨੂੰ ਵੀ।
ਹੈਲੋ।
ਤੇ ਇੱਧਰ ਡੈਡੀ ਦੀ ਭੈਣ ਆਈ ਹੋਈ ਹੈ Rakhdi ਬੰਨਣ ਵਾਸਤੇ। ਭੈਣਾਂ ਆਈ ਹੋਈਆਂ। ਇਹ ਤੇ ਵੈਸੇ ਆਪਣੇ ਜਾਣ ਪਛਾਣ ਦੇ ਨੇ ਜਿਹੜੇ ਇਹ ਵਾਲੇ।
ਇਹ ਆਪਣੇ ਹੀ ਨੇ।
ਇਹ ਆਪਣੇ ਹੀ ਨੇ, ਪਰ
ਮੈਂ ਦੁਸ਼ਮਣ ਆ।
ਇਹ ਆਪਣੇ ਪਿੰਡ ਦੇ ਨੇ। ਬਾਕੀ ਇਹ ਆਪਣੇ ਪਿੰਡ ਦੇ ਨੇ, ਆਪਣੇ ਨੇੜੇ ਵਾਲੇ ਪਿੰਡ ਦੇ ਨੇ। ਹਾਂ।
ਇਹ ਮੇਰੇ ਸਹੁਰਿਆਂ ਦੇ ਪਿੰਡ ਤੋਂ।
ਸਹੁਰਿਆਂ ਦੇ ਪਿੰਡ ਚੋਂ ਨੇ ਇਹ। ਫੜਿਆ ਮੈਂ। ਤੇ ਇੱਧਰ ਵੇਖੋ ਨਿਆਣੇ। ਹਾਂਜੀ, ਆ ਗਏ, ਆ ਗਏ।
ਉਹ ਇਹਨਾਂ ਨੇ ਉੱਪਰ ਸਿੱਟ ਦੇਣਾ।
ਇੱਧਰ ਕੱਪੜੇ ਜਿਹੇ ਦਿਖਦੇ ਪਏ ਨੇ।
ਸਾਈਡ ਤੇ ਕਰੋ, ਸਾਈਡ ਤੇ।
ਕੱਪੜੇ ਜਿਹੇ ਦਿਖਦੇ ਪਏ ਨੇ ਇੱਧਰ।
ਬਖਸ਼, ਆ ਜਾ ਕੱਪ ਬਾਹਰ।
ਉਹ ਪਿੱਛੇ ਕੱਪੜੇ ਜਿਹੇ ਨੇ ਨਾ।
ਆ ਜਾ, ਤੂੰ ਵੀ ਆ ਜਾ ਅੱਗੇ। ਇਹਦਾ ਬੰਦਾ।
ਇਹ।
ਤੇ ਇੱਧਰ ਰੌਣਕਾਂ ਹੀ ਰੌਣਕਾਂ ਲੱਗੀਆਂ ਹੋਈਆਂ ਨੇ ਅੱਜ ਸਾਡੇ ਘਰ 'ਚ।
ਨਹੀਂ ਨਹੀਂ, ਥੋੜਾ ਥੋੜਾ ਜਿਹਾ। ਮੈਂ ਖਾ ਕੇ ਮੈਨੂੰ
ਮੰਮੀ, ਉਹਨੇ ਨਹੀਂ ਖਾਣਾ ਹੋਣਾ, ਉਹ ਮਿੱਠਾ ਨਹੀਂ ਨਾ ਖਾਂਦੀ।
ਉਰੇ ਤੇ ਆ, ਨਾ ਜੂਠਾ ਖਾਈ, ਆ ਜਾ।
ਉਧਰ ਰੱਖ ਲੈ, ਕੋਈ ਖਾਣਾ ਨਹੀਂ ਮੈਂ।
ਹੂੰ।
ਨਹੀਂ, ਮੈਂ ਨਹੀਂ, ਹੱਥ ਲੱਗਿਆ ਵੀ।
ਹੱਥ ਲੱਗਿਆ ਫਿਰ ਕੀ ਹੋ ਗਿਆ?
ਅੰਮ੍ਰਿਤ ਛਕਿਆ ਹੋਇਆ ਹੈ ਨਾ।
ਅੰਮ੍ਰਿਤ।
ਚਲੋ।
ਲਵਲੀ।
ਅਧਿਰਾਜ।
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 ਕਈ ਨੇ ਨਾਂ ਇੱਕ ਨਹੀਂ ਹੈਗਾ, ਬੜੇ ਨੇ ਨਾਂ ਰੱਖੇ।
ਤੇ ਇੱਧਰ ਹੁਣ ਲਵਲੀ ਤੇ Rakhdi ਬੰਨੀ ਜਾ ਰਹੀ ਹੈ।
ਪਾਣੀ ਪੀ ਲਓ।
ਮੈਂ
ਤਾਂ ਹੀ ਤਾਂ ਹੀ ਨੀਚੇ ਇਹ ਪਾਇਆ ਹੈ।
ਹੁਣੇ ਡਾਇਪਰ ਹੁਣੇ ਹੁਣੇ ਡਾਇਪਰ
ਕੱਪੜਾ ਜਿਹਾ ਪਾਇਆ ਹੈ ਨੀਚੇ।
ਨਹੀਂ, ਡਾਇਪਰ ਵਧੀਆ ਖੁੱਲਾ ਰਹਿਣ ਦੇ ਡਾਇਪਰ।
ਹਾਂ।
ਵੀ ਡਾਇਪਰ ਖੁੱਲਾ ਰਹਿਣ ਦੇ।
ਰਸਤੇ ਡਾਇਪਰ।
ਬਿੱਲਾ ਚਾਹ ਬਣਾ।
ਰਹਿਣ ਦਾ ਕੀ ਲੈਣਾ?
ਬਹਿ
ਥੱਲੇ ਬਹਿ ਜਾ।
ਕਰਦੇ ਹੋ?
ਤੇਰੀ ਫੋਟੋ ਕਿੱਥੇ ਆ?
ਉਹ ਭਰਾਵਾ, ਆ ਜਾ ਬਾਹਰ ਤੂੰ, ਡੋਲ ਡੂਲ ਨਾ ਦੀ।
ਮਨਦੀਪ, ਬਣਾ ਲੈ Rakhdi. ਪਹਿਲਾਂ ਜਦੋਂ ਭੂਆ Rakhdi ਬੰਨ੍ਹਦੇ ਸੀ, ਯਾਦ ਏ? ਮੈਨੂੰ 20 ਰੁਪਏ ਮਿਲਦੇ ਹੁੰਦੇ ਸੀ। ਇਹਨਾਂ ਨੂੰ ਪੈਸੇ ਜ਼ਿਆਦਾ, ਨਾਲੇ ਸੂਟ। ਮੈਂ ਕਹਿਣਾ ਆਪਣੀਆਂ ਭੈਣਾਂ ਨੂੰ ਜ਼ਿਆਦਾ ਦਿੱਤਾ। ਐਵੇਂ ਹੁਣ ਮੇਰੀ ਕੁੜੀ ਕਰਦੀ ਏ।
ਕੀ ਹੋਇਆ ਤੈਨੂੰ? ਕੀ ਕਰਦਾ ਤੂੰ?
ਐ ਵੇਖ ਲਓ, ਨੰਨੂ ਵੱਲ ਦੇਖ ਲਓ। ਹੈਂ, ਉਹ ਬੱਚੇ ਦੀ ਪੀਂਘ ਇਹਦੇ ਉੱਤੇ ਕਿਵੇਂ ਬੈਠੀ ਹੋਈ। ਜੇ ਟੁੱਟ ਗਿਆ ਨਾ ਫਿਰ ਡਰ ਲੱਗ ਰਿਹਾ ਹੈ। ਨੰਨੇ, ਉਤਰ ਜਾ ਪੁੱਤ।
ਬਸ ਯਾਰ, ਤੁਹਾਡੀ ਦਾੜ੍ਹੀ ਚਿੱਟੀ ਆ ਰਹੀ ਹੈ।
ਹਾਂਜੀ, ਤੇ ਐਜ਼ ਯੂਜੂਅਲੀ ਜਿਵੇਂ ਕਿ ਤੁਹਾਨੂੰ ਪਤਾ ਬਈ ਆਪਾਂ ਜਦੋਂ ਇੱਥੇ ਆਉਂਦੇ ਆ ਮਨਪ੍ਰੀਤ ਹੁਣਾਂ ਦੇ ਇੱਧਰ ਰਹੀਮਾਬਾਦ ਆਉਂਦੇ ਆ, ਠੀਕ ਹੈ, ਤੇ ਆਪਾਂ ਬੈਕਯਾਰਡ ਤੇ ਜ਼ਰੂਰ ਆਉਂਦੇ ਆ। ਘੈਂਟ ਲੱਗਦਾ ਇੱਥੇ, ਬਹੁਤ ਸੋਹਣੀ ਫੀਲਿੰਗ ਆਉਂਦੀ ਹੈ ਤੇ ਤੁਹਾਨੂੰ ਵੀ ਮੈਂ ਦਿਖਾਨਾ। ਇੱਧਰ ਵੀ ਮਾੜਾ ਇਸ ਸਾਈਡ ਤੇ ਹੋਈ ਬਈ, ਮਾੜੀ ਫੀਲਿੰਗ ਦਵਾ ਦਈਏ ਆਪਾਂ ਵੀ। ਤੇ ਸਾਹਮਣੇ ਦੇਖੋ ਤੁਸੀਂ।
ਬੈਕਯਾਰਡ ਦੀ।
ਓਏ ਹੋਏ ਹੋਏ ਹੋਏ, ਸਾਹਮਣੇ ਦੇਖੋ ਕਿੰਨਾ ਸੋਹਣਾ ਯਾਰ। ਅੱਖਾਂ ਨਾਲ ਏਦਾਂ ਕੈਮਰੇ 'ਚ ਨਹੀਂ ਇੰਨਾ ਵਧੀਆ ਆਉਂਦਾ, ਬਟ ਏਦਾਂ ਦੇਖਣ ਨੂੰ ਬਹੁਤ ਸੋਹਣਾ ਲੱਗਦਾ ਹੈਨਾ। ਦੇਖੋ ਯਾਰ, ਕਿੰਨਾ ਸੋਹਣਾ ਲੱਗਦਾ ਯਾਰ। ਜਿੱਦਾਂ ਸੁਪਨਿਆਂ ਦੇ ਵਿੱਚ ਨਹੀਂ ਆਪਾਂ ਕਿਤੇ ਗਵਾਚ ਜਾਂਦੇ ਆ, ਕਿਤੇ ਵਧੀਆ ਥਾਵਾਂ ਤੇ ਚਲੇ ਜਾਂਦੇ ਆ, ਉਦਾਂ ਦੀ ਫੀਲਿੰਗ ਆ ਰਹੀ ਹੈ। ਨਹੀਂ, ਆ ਦੇਖੋ ਸਾਰੀ ਬੈਕਯਾਰਡ।
ਉਹ ਪਰੇ ਖੇਤ ਨੇ।
ਚਲੋ ਉਧਰ ਮੁੰਡਾ ਨਾ ਰੋਵੇ ਪਰ।
ਹਾਂ ਯਾਰ, ਕਾਕਾ ਰੋਵੇ ਨਾ। ਤੇ ਦੇਖ ਲਓ ਤੁਸੀਂ ਕਿੰਨਾ ਸੋਹਣਾ
ਹੋਏਗਾ ਨਾ ਵੱਡਾ ਜਿਹਾ, ਫਿਰ ਦੋ ਚਾਰ ਵਾਰੀ ਫੇਰ ਲੈ ਕੇ ਆਵਾਂਗੇ।
ਜੇ ਮਨਪ੍ਰੀਤ, ਆ ਸਾਰੀ ਜਗ੍ਹਾ ਠੀਕ ਹੈ, ਆ ਵਾਲੀ ਆ ਸਾਰੀ, ਆ ਸਾਰੀ ਆਪਣੀ ਆ, ਉਹ ਪਰੇ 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 ਪਰੇ, ਆ ਸਾਰੀ ਇੱਥੋਂ ਆ ਪਰੇ ਆ ਘਰ ਹੈ, ਹੈਨਾ? ਤੇ ਜੇ ਇੰਨੀ ਸਾਰੀ ਜਗ੍ਹਾ 'ਚ ਘਰ ਬਣਾਉਣਾ ਹੋਵੇ, ਕਿੱਡਾ ਵੱਡਾ ਘਰ, ਮਹਿਲ ਬਣ ਜਾਣਾ, ਨਹੀਂ?
ਸਵੀਮਿੰਗ ਪੂਲ ਆ, ਓਹੋ, ਆਪਾਂ ਥੱਲੇ ਮਿੱਧੀ ਜਾਂਦੇ ਨੇ।
ਪੈਲਸ ਬਣ ਜਾਣਾ ਪੂਰਾ, ਪੈਲਸ ਜਿੰਨੀ ਜਗ੍ਹਾ ਹੈ।
ਉੱਪਰ ਮਿੱਧ ਵੀ ਆਪਾਂ ਇਹਨਾਂ ਨੇ ਪਤਾ ਨਹੀਂ ਹੁਣ ਕੀ ਲਾਇਆ ਹੋਣਾ, ਹੈਨਾ?
ਹਾਂ, ਹੈ ਮੀਂਹ ਕਰਕੇ ਨਾ ਪੋਲੀ ਹੋ ਗਈ ਇੱਥੋਂ ਜ਼ਮੀਨ ਐ, ਹੁਣ ਪਤਾ ਨਹੀਂ ਕੀ ਲਾਇਆ ਹੈ। ਨਹੀਂ, ਬਹੁਤ ਸੋਹਣਾ ਯਾਰ। ਪਤਾ ਕੀ, ਹੁਣ ਮੌਸਮ ਵੀ ਨਾ ਇੱਕੋ ਦਮ ਠੰਡਾ ਠੰਡਾ ਜਿਹਾ ਹੋ ਗਿਆ, ਮਤਲਬ ਬੜੀ ਉਹ ਏਸੀ ਵਰਗੀ ਜਿਹੜੀ ਹਵਾ ਹੁੰਦੀ ਨਾ, ਉਦਾਂ ਦੀ ਕੂਲਿੰਗ ਜਿਹੀ ਹੋਣ ਲੱਗ ਗਈ, ਹੈ ਨਾ? ਸੋਹਣਾ ਲੱਗਦਾ। ਸਾਹਮਣੇ ਦੇਖੀ ਹਵਾ ਚੱਲਦੀ ਹੈ, ਹੁਣ ਠੰਡੀ ਹਵਾ ਚੱਲ ਰਹੀ ਹੈ। ਤੇ ਮੈਂ ਕਹਿੰਦਾ ਉਹ ਪਰਿਓਂ ਦੀ ਹੋ ਕੇ ਨਾ, ਉਹ ਪਰਿਓਂ ਦੀ ਹੋ ਕੇ ਉਧਰੋਂ ਦੀ ਫੇਰ ਉਧਰ ਚੱਲਦੇ ਆ ਕਿ ਆ ਜਾ, ਆ ਜਾ, ਆ ਜਾ, ਕੋਈ ਗੱਲ ਨਹੀਂ, ਐਵੇਂ ਪੈਰ ਲੱਗੇ ਹੀ ਨੇ। ਚੱਲ ਆ ਜਾ। ਆ ਦੇਖੋ, ਪਰ ਇੱਥੇ ਨਾ ਸੱਪਾਂ ਸੁੱਪਾਂ ਦਾ ਵੀ ਧਿਆਨ ਰੱਖਣਾ ਪੈਂਦਾ।
ਹਾਂ।
ਹੈਂ?
ਹੁਣ ਇਹ ਪਾਣੀ ਲੱਗਿਆ ਹੋਇਆ ਨਾ, ਹੁਣ ਬਾਹਰ ਨਿਕਲਣਗੇ।
ਹਾਂ, ਪਾਣੀ ਲੱਗਾ ਹੋਇਆ, ਖਤਰੇ ਵਾਲਾ ਕੰਮ ਹੈ।
ਹੈਂ? ਇੱਧਰ ਆ ਜਾ, ਬਾਹਰਲੀ ਸਾਈਡ ਆ ਜਾ।
ਪਰ ਕੋਈ ਪਤਾ ਕੀ, ਬਾਕੀ ਆਪਣੇ ਹੁਣ
ਮੇਰੀ ਫੋਟੋ ਖਿੱਚਿਓ।
ਖੇਤਾਂ 'ਚ ਹੀ ਰਹਿੰਦੇ ਸੀ, ਨਹੀਂ ਤੇ ਨਹੀਂ, ਪਹਿਲਾਂ ਖੇਤਾਂ 'ਚ ਹੀ ਰਹਿੰਦੇ, ਹੁਣ ਵੀ ਰਹਿੰਦੇ ਨੇ ਲੋਕ।
ਖਿੱਚ ਦੋ ਫਿਰ, ਮੇਰਾ ਮੁੰਡਾ।
ਜਿਹੜੇ ਮੇਰਾ ਮੁੰਡਾ ਰੋ ਜਾਣਾ ਕਹਿੰਦੀ, ਮੁੰਡੇ ਨੇ ਰੋਣ ਲੱਗ ਜਾਣਾ ਕਹਿੰਦੀ। ਕਿੰਨਾ ਤਰਸ ਗਏ ਸੀ ਨਾ ਇਸ ਸ਼ਬਦ ਸੁਣਨ ਨੂੰ। ਹੁੰਦਾ ਹੀ ਹੈ।
ਅਜੀਬ ਲੱਗਦਾ ਮੇਰਾ ਮੁੰਡਾ।
ਆਹੋ, ਪਹਿਲਾਂ ਕਹਿੰਦੇ ਹੁੰਦੇ ਸੀ ਸਾਡੀ ਕੁੜੀ, ਮੇਰੀ ਕੁੜੀ, ਮੇਰੀ ਕੁੜੀ ਹੈ, ਮੇਰੀ ਕੁੜੀ।
ਕਾਕਾ ਹੀ ਕਹਿੰਦੇ ਹੁੰਦੇ ਸੀ ਨੰਨੂ।
ਨੰਨੂ ਨੂੰ ਵੀ ਕਾਕਾ ਹੀ ਕਹਿੰਦੇ। ਮੈਂ ਉਦਾਂ ਕਹਿੰਦਾ, ਪਹਿਲਾਂ ਆਇਆ ਹੁੰਦਾ ਸੀ ਮੇਰੀ ਕੁੜੀ, ਮੇਰੀ ਕੁੜੀ, ਚੱਲ ਹੁਣ ਇਹ ਵੀ ਖਾਹਿਸ਼ ਪੂਰੀ ਹੋ ਗਈ, ਮੇਰਾ ਮੁੰਡਾ, ਮੇਰਾ ਮੁੰਡਾ।
ਬੱਚੇ।
ਹੁਣ ਇਹ ਆ ਵੀ ਸਾਡੇ ਬੱਚੇ, ਸਾਡੇ ਬੱਚੇ, ਸਾਡੇ ਬੱਚੇ। ਅੱਗੇ ਇੱਕ ਬੱਚਾ ਸੀ।
ਨਿਆਣੇ ਕਿੱਥੇ ਨੇ? ਨਿਆਣੇ ਕੀ ਕਰਦੇ?
ਨਿਆਣੇ, ਹਾਂ, ਹੁਣ ਇਹ ਸਾਰੇ ਐਂ ਹੀ ਪੁੱਛਣਗੇ ਨਾ ਵੀ ਹਾਂ ਤੁਹਾਡੇ ਨਿਆਣੇ ਕਿਵੇਂ, ਨਿਆਣੇ ਕਿੱਦਾਂ। ਇਦਾਂ ਹੀ ਹੈ, ਜਿੱਦਾਂ ਜਿੱਦਾਂ ਟਾਈਮ ਬੀਤਦਾ ਹੈ ਨਾ, ਚੀਜ਼ਾਂ ਬਦਲਦੀਆਂ, ਕੁਛ ਚੰਗਾ ਹੁੰਦਾ, ਕੁਛ ਬੁਰਾ ਹੁੰਦਾ, ਕੁਛ ਸ਼ੁਭ ਹੁੰਦਾ, ਕੁਛ ਮਾੜਾ ਹੁੰਦਾ, ਹੈ ਨਾ? ਇਦਾਂ ਹੀ ਹੈ।
ਆਵਾਜ਼ ਨਹੀਂ ਆਉਂਦੀ ਪਈ ਇਸ ਫੋਨ ਦੀ।
ਨਹੀਂ ਨਹੀਂ, ਉਹ ਕੋਈ ਹੋਰ ਜਵਾਕ ਰੋ ਰਿਹਾ ਇੱਧਰ।
ਚੱਲ ਯਾਰ, ਖਿੱਚੋ ਫਿਰ ਤੁਸੀਂ ਬਣਾ।
ਚੱਲੀਏ?
ਮੇਰੀ ਫੋਟੋ ਤੇ ਖਿੱਚ ਦੋ।
ਖਿੱਚ ਦੇਣਾ। ਇਹਦੀ ਇੱਕ ਭੈਣ ਰਹਿ ਗਈ ਸੀ।
ਇੱਕ ਖਰਚਾ ਹੋਰ ਆ ਗਿਆ, ਇੱਕ ਖਰਚਾ ਹੋਰ ਆ ਗਿਆ।
ਲਵਲੀ, ਮੈਂ ਹੁਣੇ ਨਾ ਬੈਠਾ ਬੈਠਾ ਇਹੀ ਸੋਚ ਰਿਹਾ, ਮੈਂ ਕਿਹਾ ਯਾਰ ਲਵਲੀ ਦੇ ਵਿਚਾਰੇ ਨੂੰ ਕਿੰਨਾ ਔਖਾ ਹੁੰਦਾ ਹੋਣਾ ਇਹ ਸੋਚ।
ਪੁੱਛ ਨਾ ਵੀਰੇ ਕੁਛ।
ਤੁਹਾਡੀ ਸੋਚਣੀ ਭਾਜੀ।
ਭੈਣ ਆ ਗਈ।
ਪੁੱਛ ਨਾ ਵੀਰੇ। ਚੱਲ ਆਂਦੀਆਂ ਰਹਿਣ, ਖੁਸ਼ੀ ਰਹਿਣ।
ਲਵਲੀ ਦੀ ਲਵਲੀ ਦੇ ਚਾਚੇ ਦੀ ਕੁੜੀ।
ਉਧਾਰ ਚੱਲਦਾ ਰਵੇ। ਆਂਦੇ ਰਹਿਣ, ਖੁਸ਼ ਰਹਿਣ, ਉਧਾਰ ਚੱਲਦਾ ਰਵੇ।
ਉਧਾਰ ਚੱਲਦਾ ਸਾਡਾ।
ਉਧਾਰ ਨਾਲ ਆਣ ਜਾਣ ਵੀ ਚੱਲਦਾ ਰਹਿੰਦਾ ਹੈ।
ਉਧਾਰ ਨਹੀਂ।
ਸ਼ਾਮ ਤੱਕ ਰੱਖਣੀ ਆ।
ਉਹ ਤੇ ਚੱਲ ਮਿਲਣ ਨਹੀਂ ਆਣੇ, ਘੱਟੋ ਘੱਟ ਪੈਸੇ ਮੰਗਣ ਹੀ ਆਇਆ ਕਰਨਗੇ।
ਸਹੀ ਗੱਲ।
ਇੱਧਰ ਬੰਨੀ ਹੈ, ਇੱਧਰ ਵੀ ਇਹ ਉਧਾਰ ਹੀ ਚੱਲਦਾ ਨਹੀਂ, ਪੁੱਛੇ ਨਹੀਂ ਪੈਸੇ ਨਾ ਕੇ ਕੁਛ।
ਕੋਈ ਗੱਲ ਨਹੀਂ।
हमका पता है अभी। ਛੇਤੀ ਛੇਤੀ ਪੈਸੇ ਕੱਢ ਚੱਲੇ ਅਸੀਂ।
ਕਿੰਨੇ ਮੰਗਣੇ ਕਿਉਂ?
ਤੂੰ ਜਾਣਾ ਕਿਉਂ ਹੈ ਹੁਣ?
ਲੈ ਤੈਨੂੰ ਜਾਣਾ ਹੈਗਾ ਬਈ।
ਘੁੱਟ ਕੇ ਬੰਨ੍ਹ ਦੇ।
ਮੁੰਡਾ ਕਿੱਥੇ? ਕਿਉਂ?
ਉਹਦੇ ਉਹ ਰਾਏ ਉਹਦੇ।
ਕੀ Rakhdi ਬੰਨੀ ਜਾਂਦੀ ਕੁਛ?
ਐ ਵੀ ਨਹੀਂ ਨਹੀਂ, ਮੁੰਡਾ ਘਰੇ ਤਾਂ ਛੱਡ ਕੇ ਨੀ Rakhdi ਨੇ ਬੰਨ੍ਹਣ।
ਕਾਹਲੀ ਬੜੀ ਪਾਈ ਹੈ ਸਪਨਾ ਨੇ, ਸਪਨਾ ਕਾਹਲੀ ਬੜੀ ਪਾਈ ਹੈ।
ਮੂੰਹ ਇੱਧਰ ਕਰ, ਅੱਖਾਂ ਮਿਲਾ ਮੇਰੇ ਨਾਲ। ਇਹ ਤਾਂ ਹੀ ਮੁੰਡੇ ਘਰੇ ਛੱਡ ਗਏ ਨੇ ਸਾਰੇ ਅਸੀਂ ਸਮਝਦੇ ਹਾਂ।
ਹਾਂਜੀ, ਤੇ ਇਹ ਮੁੰਡੇ ਦਾ ਮਾਮਾ ਕੇਕ ਲੈ ਕੇ ਆਇਆ ਸਪੈਸ਼ਲ ਆਦਿ ਵਾਸਤੇ।
ਤੁਸੀਂ ਯਾਰ ਲੇਟ ਹੋ ਗਏ ਹੋ, ਚਾਚੇ ਕੇ ਆਏ ਸੀ।
ਚੱਲ ਕੋਈ ਗੱਲ ਨਹੀਂ। ਤੇ ਹੁਣ ਕੇਕ ਕੱਟ ਲਿਆ, ਭੁੰਡੀਆਂ ਜਾਗਦੀਆਂ ਪਈਆਂ। ਉਹ ਦੂਜੀ ਭੁੰਡੀ ਕਿੱਥੇ ਗਈ? ਉਹ ਵੇ, ਆਹ ਦੇਖੋ ਨਿੱਕੀ ਜਿਹੀ, ਆਹ ਨਿੱਕੀ ਜਿਹੀ ਦੇਖੋ, ਇਹਨੂੰ ਡਾਇਪਰਾਂ ਦਾ ਹੀ ਸ਼ੌਕ ਚੜਿਆ ਹੋਇਆ।
ਉਹ ਤੇਰੇ ਨਹੀਂ ਹੈਗੇ। ਹਾਂ, ਕੋਈ ਗੱਲ ਨਾ ਗਈ ਬਾਤ।
ਚਲਾਓ ਬਈ, ਕੇਕ ਕੱਟੀਏ ਯਾਰ, ਕੱਟੋ ਕੱਟੋ ਕੋਈ।
ਓਏ, ਇਹ ਆ ਫਟਾਫਟ ਲਿਆਓ।
ਜਲਦੀ ਆਇਆ ਤੇ ਚਾਕੂ ਪਿਆ।
ਨੀਚੇ ਡਿੱਗਿਆ ਮਾੜਾ ਜਿਹਾ।
ਉਹ ਚਾਕੂ ਫੇਰ ਨੀਚੇ ਡਿੱਗ ਗਿਆ।
ਚਾਕੂ ਦੀ ਸਲਾਹ ਹੀ ਨਹੀਂ ਅੱਜ ਕੁਛ ਕਰਨ ਦੀ ਹੈ। ਚਾਕੂ ਲੁਕਦਾ ਫਿਰਦਾ,
ਕਰਕੇ ਰਹਿ ਦੇ।
ਚਾਕੂ ਲੁਕਦਾ ਫਿਰਦਾ ਬੈਠ। ਵਾਓ ਨੰਨੂ, ਵਾਓ, ਉਹ ਵੀ
ਓਏ ਓਏ, ਟਿੱਡੀ ਵੇ।
ਸਹਿਜ ਆ ਜਾ।
ਕੈਂਡਲ ਕੁੰਡਲ ਕੁਝ ਨਹੀਂ।
ਕੈਂਡਲ ਰਹਿਣ ਦੇ।
ਕੱਲੇ ਕੱਲੇ ਉਹ ਨਹੀਂ, ਉਹ ਲਿਆਓ।
ਓਏ, ਉਹ ਚਾਕੂ ਚਾਕੂ ਇੱਥੇ ਡਿੱਗਿਆ ਹੋਇਆ, ਵੇਖੀ।
ਕਰਦੇ ਸੀ ਯਾਰ।
ਯਾਰ, ਇਹ ਕੀ ਕਰਦੇ ਨੇ? ਐ ਕਰ ਦੋ ਕਿਤੇ।
ਉਹ ਵੇ ਆ ਗਿਆ, ਉਹ ਵੇ।
ਉਹ ਨਹੀਂ।
ਆ ਗਿਆ ਪੁੱਤ ਓਏ।
ਤੇਰਾ ਨਹੀਂ ਕੇਕ ਕੇ ਹੈਗਾ, ਉਹਦਾ ਲਿਆਂਦਾ ਸੀ।
ਇਹ ਕਾਕੇ ਦਾ welcome ਹੋ ਰਿਹਾ, welcome.
ਇਹਦੀ ਕੰਬਲੀ ਲੈ ਕੇ ਆਇਆ ਮੈਂ ਇੱਥੇ, ਇਹਨੂੰ ਲੰਮਾ ਪਾ ਕੇ ਨਾ ਫਿਰ ਫੋਟੋ ਖਿੱਚ ਲੈਂਦੇ ਆ ਕਿ ਏਦਾਂ ਹੀ।
ਰਾਤ ਦੇ 9 ਵਜੇ welcome cake ਆਇਆ।
ਉਹ welcome ਦੇ ਹੱਥ ਨਹੀਂ ਹੋਗਾ ਸੀ, ਇਹ ਤੇ ਰਾਤ ਦਾ welcome ਹੈ।
ਤੁਸੀਂ ਆਪਣਾ
ਤੁਸੀਂ ਆ ਜਾਓ ਇੱਧਰਲੀ ਸਾਈਡ।
ਭਾਈ ਮੈਂ ਬਣਾਉਂਦਾ।
ਲਵਲੀ ਬਣਾਉਂਦਾ ਹੈ।
ਸੌਣ ਦਾ welcome.
Daddy ਨੂੰ ਆ
ਇੱਥੇ ਨਾ ਇਹਦੇ ਮੁੰਡੇ ਨਾਲ ਇੱਥੋਂ ਫੜ ਲੈ, ਇੱਧਰੋਂ ਫੜ ਜਿੱਦਾਂ ਮੈਂ ਫੜਿਆ।
ਛੱਡ ਦੋ।
ਏਦਾਂ ਹੀ ਫੜੀ।
ਜਾਓ।
ਹੱਥ ਨਾਲ।
ਸਹਿਜ ਨੇ ਤਰੂ ਕੇ
ਬਸ ਠੀਕ ਹੈ, ਤੁਸੀਂ ਆ, ਤੂੰ ਆ ਨਾ ਸਮਾਂਗੀ।
ਚਲੋ ਚਲੋ ਤੁਸੀਂ।
ਤੂੰ ਆ।
ਉਹ ਮੈਂ ਵੀ ਆ ਜਾਣਾ ਯਾਰ।
ਮੰਮੀ ਮਾਮਾ ਆਉਂਦੇ ਨੇ।
ਆਹੋ, ਤੁਸੀਂ ਆਓ ਇੱਧਰ।
ਮੈਂ ਫੜ ਲੈਂਦੀ।
ਮੇਰੀ ਗੱਲ ਸੁਣ, ਓ ਮੇਰੀ ਗੱਲ ਸੁਣ।
ਐਨੇ ਖਾਓ।
Welcome ਤੇ ਤੁਸੀਂ ਕਰਨਾ।
ਉਹ ਚਲੋ ਸਹੀ ਯਾਰ।
ਉਹ ਭਾਜੀ, ਤੁਸੀਂ ਉਹ ਕੈਮਰਾਮੈਨ ਹੈਗਾ ਆਪਣੇ ਕੋਲ, ਉਹ ਕੈਮਰਾਮੈਨ ਹੈਗਾ ਭਾਜੀ ਆਪਣੇ ਕੋਲ।
ਚੱਲ ਕੋਈ ਗੱਲ ਨਹੀਂ।
ਯਾਰ।
ਪਾਣੀ ਕੋਲ ਲਿਆ ਲੈ, ਗੋਪੀ ਫੜੀ।
ਪਤਾ ਨਹੀਂ ਹੁਣ ਕੀ ਚੀਜ਼ ਹੈ।
ਚੱਲ ਆ ਜਾ ਕੋਈ।
ਚਲੋ ਭਾਜੀ।
ਚੱਲ ਮੇਰਾ ਪੁੱਤਰ।
ਚਲ ਆ ਜਾਓ, ਆ ਜਾਓ।
ਚਲੋ ਹੱਥ ਫੜੋ।
ਅਸੀਂ ਇੱਧਰ ਬਹਿ ਜਾਂਦੇ ਹਾਂ।
ਨਹੀਂ ਆ ਜਾ ਓਏ।
ਡੈਡੀ ਆ।
ਡੈਡੀ ਨੂੰ ਬੁਲਾ।
ਓਏ ਆ ਜਾ।
ਐਨੇ ਦੇ ਵਿੱਚ ਹੀ ਵੜ ਜਾ।
ਆਇਓ ਡੈਡੀ, ਆਇਓ।
ਵਿੱਚ ਹੀ ਵੜ ਜਾ।
ਨਹੀਂ ਆ ਜਾ।
ਤੂੰ ਮੇਰੇ ਕੋਲ ਆ ਜਾ।
ਡੈਡੀ ਇੱਥੇ ਆ।
ਆਇਓ, ਆਇਓ।
ਮੀਤ ਆਏ ਓਏ, ਮੀਤ ਉਰੇ ਆ।
ਜਗਮੀਤ ਆਇਆ ਓਏ।
ਬਾਹਰ ਸੈਲਫੀ ਖਿੱਚਣੇ ਆਪਾਂ, ਵੀਡੀਓ ਬਣਾਉਂਦੇ ਆ ਭਾਈ, ਸੈਲਫੀ ਵੀਡੀਓ ਵੀ ਬਣਾਉਣੀ।
ਉਹ ਬਣਾਓ।
ਉਹ ਵੀ ਕਲਿੱਪ ਪਾਇਓ ਵਿੱਚ। ਗੱਡੀ ਵਾਲੇ ਮਾੜਾ ਜਿਹਾ ਯਾਰ, ਪਰਨਾ ਠੀਕ ਹੈ, ਰਾਤ ਨੂੰ ਕਿਤੇ ਦੇਖਣਾ ਯਾਰ।
Vlog ਚ ਵੇਖ ਲਓ।
ਸਭ ਨੇ ਵੇਖਣਾ।
ਓਏ ਕੁੱਤਾ ਵੇਖੀਂ ਬਾਹਰ ਯਾਰ।
ਔਰ ਸਾਰੇ ਬਾਹਰ।
ਸਹਿਜੂ।
ਓਏ ਚਿਕਨ ਨੂੰ ਨਾ ਮੂੰਹ ਮਾਰ ਦਿਓ।
ਉਹ ਭਾਈ ਨੂੰ ਤੇ ਚਿਕਨ ਉਹ ਪਿਆ ਪਿੱਛੇ ਤੁਹਾਡੇ।
ਪੈਸੇ ਲੱਗੇ ਨੇ ਤਾਂ
ਚਿਕਨ ਥੋੜੀ ਹੈ।
ਹੈਗਾ ਨਾ।
ਪਿਆ, ਪਿਆ, ਪਿਆ।
ਚਲੋ।
ਚਲੋ ਬਈ।
ਲਵਲੀ ਆ ਜਾ, ਮਨਦੀਪ ਆ ਜਾ।
ਕੀ ਕਹਿਣਾ? ਹੈਪੀ ਬਰਥਡੇ ਕਹਿਣਾ, ਕੀ ਕਹਿਣਾ?
Welcome.
ਚਲੋ ਤੁਸੀਂ welcome.
ਤਾੜੀਆਂ।
ਓਏ ਤੂੰ ਕੱਲੀ ਨੇ ਖਾਣੀ ਆ ਜੀ ਓਏ।
ਹੈਲੋ ਡੈਡੀ, ਖਵਾਓ।
ਕਾਲਾ ਕੁੱਤੇ ਦੀ ਫੁੱਦੂ ਨਾ।
ਐ ਮੂੰਹ ਲਾ।
ਉਹ ਸਹਿਜ ਕੱਲੀ ਖੁਸ਼ ਹੋਈ ਜਾਂਦੀ।
ਆ ਸਾਰਿਆਂ ਨੇ, ਮੈਂ ਸਹਿਜ ਵਿਚਾਰੀ ਨੂੰ ਲਿਆ ਹੀ ਨਹੀਂ ਵਿੱਚ।
ਉਹ ਸਹਿਜ ਕਹਿੰਦੀ ਮੈਂ ਆਪਣੇ ਮਾਮੇ ਕੋਲ ਜਾਣਾ।
ਉਹਨੂੰ ਤਾਂ ਗੋਦੀ ਬਿਠਾ ਲਓ।
ਪਰਾਂ ਗਈ ਆਪਣੇ ਮਾਮੇ ਨਾਲ।
ਇਹ ਨੰਨੂ ਨੂੰ ਭਾਵੇਂ ਪਹਿਲਾਂ, ਇਹ ਨੰਨੂ ਤੇ ਆਪਣੀ ਇਹਨੂੰ ਸਹਿਜੂ ਨੂੰ ਖਵਾ।
ਹਾਂ।
ਚਲ।
ਐ ਨੰਨੂ ਦੀ ਨੰਨੂ ਖਵਾ ਡੈਡੀ।
ਸਹਿਜੂ ਨੂੰ ਖਵਾ ਨਾਲ।
ਕਾਲਾ ਪੁੱਤ, ਤੇਰੀ ਮਾਂ ਨੂੰ ਸਾਰਾ ਕੰਮ
ਏ।
ਉਈ ਚਾ ਜੀ।
ਚਲੋ ਜੀ।
ਚਾ ਜੀ, ਤਾੜੀ ਮਾਰ ਦੇ, ਤਾੜੀ ਮਾਰ ਦੇ। ਚਲੋ ਜੀ।
ਇਹ ਮੇਰੀ ਸਹਿਜ।
ਲੈ।
ਹਾਂ।
ਚੀਜ਼ੀ ਖਾ ਲਾ।
ਆ ਜਾਓ।
ਐ ਕੱਟ ਲਾ।
ਉਹਦਾ ਪਾ ਦਿਓ, ਪਲੇਟ ਪਲੂਟ ਚ ਪਾ ਦਿਓ।
ਬਸ ਇਹਦੇ ਮੂੰਹ 'ਚ ਨਾ ਪਾਓ ਬਸ।
ਚੀਜ਼ੀ ਖਾ ਲਈ ਜੀ, ਚੀਜ਼ੀ ਹੈ।
ਨੰਨੂ ਆ ਤੇ
ਕੀ ਹੁਣ ਤੂੰ ਬਹਿ ਜਾ ਇੱਥੇ।
ਆਪਣੀ ਮਰਜ਼ੀ ਨਾਲ
ਇੱਕ ਫੋਟੋ ਜੀ ਖਿੱਚ ਲਓ ਹਨਾ।
ਫੋਟੋ ਜੀ ਖਿੱਚਦੇ ਉਧਰ।
ਭਾਜੀ, ਵੀਡੀਓ ਬੰਦ ਕਰ ਦੋ।
ਲੈ ਮੈਂ ਇੱਕ ਮਿੰਟ ਦੇਖਣਾ।
ਨਹੀਂ, ਇਹਦੇ ਵਿੱਚੋਂ ਇਹਨਾਂ ਨੇ ਸੈਲਫੀ ਲੈ ਲੈਣੀ।
ਨਹੀਂ, ਖੜ ਜਾ, ਮੈਂ ਕਰ।
ਨਹੀਂ ਭਾਈ, ਸੈਲਫੀ ਗੋਪੀ ਆਈ ਮੇਰੇ ਕੋਲ।
ਇੱਕ ਮਿੰਟ ਰੁਕ।
ਗੋਪੀ ਆਇਆ ਤੂੰ।
ਚੱਲ ਆਇਆ, ਤੂੰ ਆਇਆ।
ਨਹੀਂ, ਨਹੀਂ।
ਗੋਪੀ, ਤੂੰ ਆ ਜਾਣਾ ਇੱਥੇ।
ਇਹ
ਭਾਈ, ਸੈਲਫੀ ਲੈ।
ਇੱਧਰ ਆ।
ਉਹਦੇ ਮੂੰਹ ਨਾਲ।
ਓ ਮੈਂ ਮਾਂ ਦੀ ਦੇ।
ਬੇਬੀ।
ਹਾਂ ਤਾਂ ਵੇਖ।
ਉਧਰ ਅੱਗੇ ਉਹ
ਉਹ ਇਹ ਛੋਟਾ ਬੇਬੀ ਹੈ ਉਹ।
ਜੀ।
ਉਧਰ ਵੇਖੋ ਮਾਮੇ ਨੂੰ। ਭਾਈ, ਸੈਲਫੀ ਲੈ ਲਓ।
ਇਹ ਫੋਟੋ ਐ ਟੌਪ ਜੀ।
ਪਹਿਲਾਂ ਵੀਡੀਓ ਬਣਾ ਲਾਂ।
ਕਿਹੜਾ ਪਾਇਆ ਜੱਜ ਦਾ ਭਲਾ ਪਾ ਤੇ ਉਹਦੀ ਕੁੜੀ
ਕੋਈ ਗੱਲ ਨਹੀਂ, ਚੁੱਪ ਕਰ ਜਾ।
ਚਲੋ ਜੀ।
ਚੱਲ ਜੀ।
ਅਰੇ ਫੋਟੋ ਖਿੱਚਾਂ ਹੁਣ ਫਿਰ।
ਫੋਟੋ।
ਚਲੋ ਜੀ, ਬਾਏ ਬਾਏ ਕਰ ਦਿਓ ਇੱਕ ਵਾਰੀ ਸਾਰਿਆਂ ਨੂੰ। Vlog the and ਕਰ ਦਈਏ ਆਪਾਂ। ਬਾਏ ਬਾਏ। ਅੱਜ ਦਾ ਦਿਨ ਬਹੁਤ ਵਧੀਆ ਰਿਹਾ।
ਹਾਂਜੀ।
ਠੀਕ ਹੈ ਜੀ, ਚਲੋ ਜੀ।